ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ। ਅੱਜ ਖੜ੍ਹੇ ਹਾਂ ਜੀ ਅਸੀਂ ਬਾਈ ਕੋਲੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਜੀ ਬਾਈ ਕੋਲ, ਦੇਖ ਸਕਦੇ ਹੋ ਤੁਸੀਂ। ਜਮਾਂ ਨਵਾਂ ਨਕੋਰ ਟਰੈਕਟਰ, ਸ਼ੋਰੂਮ ਕੰਡੀਸ਼ਨ ਟਰੈਕਟਰ ਦੇਖ ਸਕਦੇ ਹੋ ਤੁਸੀਂ। ਪਹਿਲਾਂ ਕੰਡੀਸ਼ਨ ਟਰੈਕਟਰ ਦੀ ਦੇਖ ਸਕਦੇ ਹੋ, ਬਾਕੀ ਬਾਈ ਨਾਲ ਬਾਅਦ ਚੋਂ ਆਪਾਂ ਗੱਲਬਾਤ ਸਾਰੀ ਕਰਵਾਉਣੇ ਆ। ਟਾਇਰ ਟੱਪਾ ਦੇਖ ਸਕਦੇ ਹੋ ਮਿੱਤਰੋ ਤੁਸੀਂ, ਤੇ ਬਾਕੀ ਕਿਸੇ ਦੇ ਪਾਸੇ ਲੀਕੇਜ ਨਹੀਂ ਹੈਗੀ। ਬਾਕੀ ਪਹਿਲਾਂ ਬਾਈ ਨੂੰ ਮਿਲਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਹੋਰ ਬਾਈ ਜੀ ਠੀਕ ਠਾਕ?
ਹੋਰ ਠੀਕ ਠਾਕ ਹੋ ਜੀ?
ਹਾਂਜੀ ਬਾਈ।
ਤੇ ਬਾਈ ਜੀ, ਆ ਖੜਾ ਸਵਰਾਜ ਅੱਠ ਸੌ ਪਚਵੰਜਾ, ਇਹਦੇ ਬਾਰੇ ਚਾਨਣਾ ਪਾਏ ਮਾੜਾ ਜਿਹਾ।
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ, ਪੰਜਾਬ ਨੰਬਰ ਵੀਹ ਮਾਡਲ ਹੈ ਜੀ, ਪੰਜਾਬ ਨੰਬਰ ਆ, ਚਾਰੇ ਟਾਇਰ ਨਾਲ ਦੇ,
ਅੱਛਾ, ਦੋ ਹਜ਼ਾਰ ਵੀਹ ਮਾਡਲ ਆ, ਠੀਕ ਆ। ਅੱਛਾ, ਪੰਜਾਹ ਨੰਬਰ ਆ, ਚਾਰੇ ਟਾਇਰ ਨਾਲ ਦੇ ਆ।
ਚਾਰੇ ਟਾਇਰ ਨਾਲ ਦੇ ਆ।
ਅੱਛਾ
ਲੋਨ ਕਲੀਅਰ ਹੈ ਇਹਦਾ, ਲੋਨ ਕਲੀਅਰ, ਕੋਈ ਨਟ ਵੀ ਖੁੱਲਿਆ ਨਹੀਂ ਜਿਹਦਾ ਦਸ ਨੰਬਰ ਦਾ ਵੀ ਆ, ਸਾਰਾ ਓਰੀਜਨਲ ਹੈ।
ਅੱਛਾ, ਲੋਨ ਕਲੀਅਰ ਆ। ਅੱਛਾ, ਠੀਕ ਆ ਜੀ,
ਹਾਂਜੀ, ਜੇ ਕਿਤੋਂ ਬੰਦਾ ਕੋਈ ਰੰਗ ਵੱਜਿਆ ਪ੍ਰੂਫ ਕਰ ਦੇ, ਆਉਣ ਜਾਣ ਦਾ ਸਾਰਾ ਖਰਚਾ ਆਪਾਂ ਦੇਵਾਂਗੇ।
ਠੀਕ ਆ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਜਿਹੜਾ।
ਟਾਇਰ ਨਾਲ ਦੇ ਆ, ਨਵਾਂ ਨਕੋਰ ਟਰੈਕਟਰ ਹੈ ਜੀ, ਬਾਰਾਂ ਸੌ ਕੁਛ ਘੰਟੇ ਚੱਲਿਆ,
ਅੱਛਾ, ਨਵਾਂ ਨਕੋਰ ਆ ਹਨਾ। ਅੱਛਾ, ਬਾਰਾਂ ਸੌ ਕੁਛ ਘੰਟੇ ਚੱਲਿਆ।
ਬਾਰਾਂ ਸੌ ਸੱਤਰ ਪਝੱਤਰ ਬਸ ਐਂ ਚੱਲਿਆ,
ਠੀਕ ਆ, ਠੀਕ ਆ। ਚੱਲਿਆ ਬਹੁਤ ਘੱਟ ਆ ਨਾ ਬਾਈ, ਓਰੀਜਨਲ ਚੱਲਿਆ ਹਨਾ।
ਓਰੀਜਨਲ ਚੱਲਿਆ ਜਿੰਨਾ ਚੱਲਿਆ।
ਤੇ
ਸਰਵਿਸ ਬਿਲਕੁਲ ਨਵੀਂ ਹੈ ਜੀ, ਬੈਟਰੀ ਜਮਾਂ ਨਵੀਂ ਰਖਾ ਕੇ ਦੇਵਾਂਗੇ ਅਮਰੋਨ ਕੰਪਨੀ ਦੀ।
ਅੱਛਾ, ਐਮਰੋਨ ਕੰਪਨੀ ਦੀ।
ਹਾਂਜੀ,
ਅੱਛਾ, ਠੀਕ ਆ ਜੀ। ਲਓ ਵੀ ਮਿੱਤਰੋ, ਸਟਿੱਕਰ ਸਟੁੱਕਰ ਤੇ ਦੇਖਦਾ, ਸਾਰਾ ਓਰੀਜਨਲ ਆ ਜੀ ਟਰੈਕਟਰ।
ਸਾਰਾ ਓਰੀਜਨਲ ਬਿਲਕੁਲ ਬਾਈ ਜੀ, ਕੋਈ ਨਟ ਵੀ ਰੰਗ ਹੋਵੇ ਆਪਾਂ ਦੇਣਦਾਰ ਹਾਂ ਜੀ, ਸਾਰਾ ਓਰੀਜਨਲ ਬਿਲਕੁਲ।
ਅੱਛਾ, ਸਾਰਾ ਓਰੀਜਨਲ ਆ। ਲਓ ਵੀ ਸੱਜਣੋ, ਸਾਰਾ ਹੀ ਓਰੀਜਨਲ ਟਰੈਕਟਰ ਆ।
ਕੋਕਾ ਪੀਸ ਟਰੈਕਟਰ ਹੈ ਜੀ,
ਠੀਕ ਆ ਜੀ, ਬਿਲਕੁਲ। ਤੇ ਆਹ ਦੇਖ ਸਕਦੇ ਟਾਇਰ ਟੂਰ ਸਾਰੇ ਕੋ ਨਾਲ ਦੇ ਹਨਾ ਬਾਈ, ਚਾਰੇ ਟਾਇਰ।
ਹਰ ਚੀਜ਼ ਨਾਲ ਦੀ ਹੈ, ਟਾਇਰ ਨਾਲ ਦੇ ਜੀ, ਕਿਤੇ ਕੋਈ ਮਗਰਾੜ ਨੂੰ ਨਹੀਂ ਰੰਗ, ਕਿਤੇ ਕਲਮ ਨੂੰ ਨਹੀਂ ਲੱਗੀ।
ਠੀਕ ਆ ਜੀ। ਲਓ ਵੀ ਸੱਜਣੋ, ਦੇਖ ਸਕਦੇ ਮਰਾੜ ਮਰੂੜ ਬਿਲਕੁਲ ਸਾਫ਼ ਪਿਆ, ਕਿਸੇ ਪਾਸੇ ਕੋਈ ਜੰਗ ਵਗੈਰਾ ਨਹੀਂ ਲੱਗਾ, ਸਾਰਾ ਹੀ ਓਰੀਜਨਲ ਟਰੈਕਟਰ ਦੇਖ ਸਕਦੇ, ਕੋਈ ਕਮੀ ਪੇਸ਼ੀ ਨਹੀਂ ਤੇ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ। ਬਾਕੀ ਚੈੱਕ ਕਰ ਸਕਦੇ, ਕਿਸੇ ਪਾਸੇ ਵੀ ਕਲਮ ਵਗੈਰਾ ਨਹੀਂ ਲੱਗੀ ਕਾ, ਦੇਖ ਸਕਦੇ ਪੇਂਟ ਪੂੰਟ ਸਾਰਾ ਕੁਝ ਓਰੀਜਨਲ ਆ ਜੀ ਇਹਦਾ। ਤੇ ਬਾਈ ਜੀ, ਜੇ ਆਪਾਂ ਇੰਜਨ ਗੇਅਰ ਦੀ ਗੱਲ ਕਰੀਏ?
ਬਿਲਕੁਲ ਬਾਈ ਜੀ, ਵਾਹ ਕੇ ਲਿਜਾ ਸਕਦਾ ਆਪਣਾ ਦੋ ਘੰਟੇ ਵਾਲੇ, ਆਪਣਾ ਖਰਚਾ ਹੋਊਗਾ, ਕੋਈ ਚੱਕਰ ਨਹੀਂ।
ਅੱਛਾ, ਠੀਕ ਆ ਜੀ।
ਹਾਂਜੀ, ਵਾਹ ਕੇ ਕਰ ਸਕਦਾ ਤਸੱਲੀ ਜੀ।
ਦੋ ਤਿੰਨ ਘੰਟੇ ਬਾਅਦ ਕੇ ਚੈੱਕ ਕਰਕੇ ਲਿਆ ਸਕਦੇ ਤਸੱਲੀ ਨਾਲ, ਕਹਿਣ ਦਾ ਮਤਲਬ।
ਹਾਂਜੀ, ਬਿਲਕੁਲ ਸਰਵਿਸ ਇਹਦੀ ਨਵੀਂ ਹੋਈ ਵੀ ਹੈ।
ਠੀਕ ਆ ਜੀ, ਠੀਕ ਆ। ਤੇ ਪੰਜਾਹ ਨੰਬਰ ਟਰੈਕਟਰ ਹਾਂ ਬਾਈ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਮਾਰ ਕੇ ਮੁਰ ਕੇ ਵੀ ਟਾਇਰਾਂ ਤੇ ਚੈੱਕ ਕਰ ਸਕਦੇ ਹੋ ਫੁੱਲ ਜੇ। ਆਹ ਦੇਖ ਸਕਦੇ ਹੋ, ਹਜੇ ਘਸੇ ਵੀ ਨਹੀਂ ਹਨਾ ਵੀਰੇ?
ਹਾਂਜੀ ਹਾਂਜੀ, ਨਵਾਂ ਟਰੈਕਟਰ ਜੀ, ਇੱਧਰਲੇ ਟਾਇਰਾਂ ਤੇ ਮਾਰ ਕੇ ਵੀ ਨਾਲ ਦੇ ਜੀ,
ਠੀਕ। ਅੱਛਾ, ਇੱਧਰ ਵੀ ਨਾਲ ਦੀ ਆ। ਠੀਕ ਆ, ਠੀਕ ਆ, ਠੀਕ ਆ।
ਵਿੱਚ ਮਾਰਕਾ ਦੋ ਹਜ਼ਾਰ ਉੱਨੀ ਦਾ ਜੀ ਟਰੈਕਟਰ ਦੇ, ਕਾਪੀ ਵੀਹ ਦੀ ਨਿਕਲਿਆ, ਵੀਹ ਚ ਹੈ ਜੀ ਇਹ।
ਅੱਛਾ ਜੀ, ਠੀਕ ਆ ਜੀ, ਠੀਕ ਆ। ਲਓ ਮਿੱਤਰੋ, ਰੈਮ ਰੂਮ ਤੋਂ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਹੈ ਜੀ। ਸ਼ੋਰੂਮ ਕੰਡੀਸ਼ਨ ਟਰੈਕਟਰ ਆ, ਕੋਈ ਕਮੀ ਪੇਸ਼ੀ ਨਹੀਂ, ਚੈੱਕ ਕਰ ਸਕਦੇ ਹੋ ਤੁਸੀਂ ਮਾਰ ਕੇ ਮੁਰ ਕੇ ਨਾਲ ਦੇ ਹਨਾ ਬਾਈ।
ਹਾਂਜੀ, ਬੈਟਰੀ ਬਿਲਕੁਲ ਨਵੀਂ ਧਰਾ ਕੇ ਦੇਵਾਂਗੇ, ਐਮਰੋਨ ਕੰਪਨੀ ਦੀ ਗਾਰੰਟੀ ਚ ਹੈ ਜੀ।
ਤੇ ਬੈਟਰੀ ਬੂਟਰੀ ਕਿਵੇਂ ਬਾਈ ਇਹਦੀ? ਅੱਛਾ, ਗਾਰੰਟੀ ਚ ਹਜੇ।
ਹਾਂਜੀ
ਠੀਕ ਆ ਜੀ। ਤੇ ਇੰਜਨ ਗੇਅਰ ਜਮਾ ਓਕੇ ਆ ਹਨਾ ਬਾਈ? ਠੀਕ ਆ ਜੀ। ਤੇ ਬਾਈ ਜੀ, ਮਾੜਾ ਜਿਹਾ ਖੋਲ ਕੇ ਦਿਖਾ ਦੋਗੇ ਇੱਥੋਂ?
ਹਾਂਜੀ ਹਾਂਜੀ, ਬਿਲਕੁਲ।
ਹਾਂ, ਖੋਲ ਕੇ ਦਿਖਾਇਓ ਮਾੜਾ ਜਿਹਾ। ਲਓ ਮਿੱਤਰੋ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਤੁਸੀਂ, ਸ਼ੋਰੂਮ ਕੰਡੀਸ਼ਨ ਟਰੈਕਟਰ ਆ, ਤੇ ਕੋਈ ਕਮੀ ਪੇਸ਼ੀ ਨਹੀਂ।
ਨਟ ਵੀ ਖੁੱਲ੍ਹਾ ਹੈ ਨਾ,
ਬਾਕੀ ਖੋਲ ਕੇ ਦਿਖਾਉਣੇ ਤੁਹਾਨੂੰ, ਦੇਖ ਸਕਦੇ ਹੋ ਇੱਕ ਬੋਲਟ ਤੋਂ ਲੈ ਕੇ ਹਨਾ ਬਾਈ, ਨਟ ਬੋਲਟ ਤੋਂ ਲੈ ਕੇ ਸਾਰਾ ਓਰੀਜਨਲ ਆ।
ਕੋਈ ਨਟ ਵੀ ਨਹੀਂ ਖੁੱਲਿਆ, ਇੱਕ ਵੀ ਖੁੱਲਿਆ ਨਹੀਂ ਜੀ, ਸਾਰਾ ਓਰੀਜਨਲ ਆ।
ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਟਰੈਕਟਰ ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਿਆ।
ਕੱਲੀ ਵਾਹੀ ਵਾਹੀ ਚ ਚੱਲਿਆ ਹੋਇਆ
ਅੱਛਾ, ਵਾਹੀ ਤੇ ਚੱਲਿਆ ਕੱਲੀ ਤੇ। ਠੀਕ ਹੈ। ਕਿੰਨਾ ਚੱਲਿਆ ਸੀਗਾ ਜੀ ਇਹ?
ਬਾਰਾਂ ਸੌ ਛਿਹੱਤਰ ਘੰਟੇ ਚੱਲਿਆ।
ਬਾਰਾਂ ਸੌ ਛਿਹੱਤਰ ਕੁ ਘੰਟੇ।
ਹਾਂਜੀ,
ਠੀਕ ਆ ਜੀ। ਜਿਹੜੀ ਕਾਗਜ਼ ਪੱਤਰ ਆ ਜੀ ਇਹਦੇ, ਓਕੇ ਆ ਜਮਾ?
ਬਿਲਕੁਲ ਓਰੀਜਨਲ ਕਾਪੀ ਹੈ ਜੀ, ਪੰਜਾਬ ਦਾ ਨੰਬਰ ਹੈ, ਨਗਦ ਕੈਸ਼, ਹਾਂ ਲੋਨ ਨਹੀਂ,
ਅੱਛਾ ਜੀ, ਠੀਕ ਆ ਜੀ। ਨਗਦ ਕੈਸ਼ ਆ। ਠੀਕ ਆ ਜੀ। ਤੇ ਚੈਪ ਵਾਲੀ ਕਾਪੀ ਹੈ ਜੀ ਇਹਦੀ?
ਚਿੱਪ ਵਾਲੀ ਕਾਪੀ ਹੈ।
ਠੀਕ ਆ ਜੀ, ਠੀਕ ਆ। ਤੇ ਪਿੰਡ ਕਿਹੜਾ ਵੀਰੇ ਆਪਣਾ?
ਪਿੰਡ ਆਪਣਾ ਪੰਜ ਗਰਾਈ ਕਲਾਂ ਜੀ।
ਪੰਜ ਗਰਾਈ ਪਿੰਡ ਆ ਹਨਾ।
ਹਾਂਜੀ, ਜ਼ਿਲ੍ਹਾ ਫਰੀਦਕੋਟ ਹੈ ਜੀ, ਕੋਟਕਪੂਰੇ ਤੋਂ ਨੌਂ ਕਿਲੋਮੀਟਰ ਬਾਘੇ ਪੁਰਾਣੇ ਨੂੰ ਆ ਕੇ ਰੋਡ ਦੇ ਉੱਪਰ ਪਿੰਡ ਆਪਣਾ।
ਠੀਕ ਆ ਜੀ। ਜ਼ਿਲ੍ਹਾ ਕਿਹੜਾ ਪੈਂਦਾ ਜੀ ਇਹਨੂੰ ਆਪਣਾ? ਅੱਛਾ, ਜ਼ਿਲ੍ਹਾ ਫਰੀਦਕੋਟ ਪੈਂਦਾ। ਅੱਛਾ, ਠੀਕ ਆ ਜੀ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਟਰੈਕਟਰ ਜਮਾਂ ਨਵਾਂ ਨਕੋਰ ਟਰੈਕਟਰ ਜੀ, ਕੋਈ ਕਮੀ ਪੇਸ਼ੀ ਨਹੀਂ। ਤੁਹਾਨੂੰ ਦੂਰੋਂ ਵੀ ਇੱਕ ਵਾਰੀ ਨਿਗਾਹ ਮਰਵਾ ਦਿੰਦਾ।
ਕੋਈ ਕਿਰਾਏ ਤੇ ਚੱਲਿਆ ਹੋਵੇ ਬੰਦਾ, ਆਪਾਂ ਨੂੰ ਵੀਹ ਹਜ਼ਾਰ ਸਾਈ ਦਊ, ਆਪਾਂ ਚਾਲੀ ਮੋੜ ਦਾਂਗੇ। ਬੰਦਾ ਕਿਰਾਏ ਤੇ ਚੱਲਿਆ ਟਰੈਕਟਰ ਪ੍ਰੂਫ ਕਰ ਦੇਵੇ, ਇਕੱਲੀ ਵਾਹੀ ਦਾ ਚੱਲਿਆ ਟਰੈਕਟਰ ਹੈ, ਇੰਨੀ ਗਾਰੰਟੀ।
ਅੱਛਾ ਜੀ, ਇੰਨੀ ਗਾਰੰਟੀ ਆ।
ਹਾਂਜੀ,
ਲਓ ਵੀ ਮਤਲਬ ਫੁੱਲ ਗਾਰੰਟੀ ਦੇਈ ਜਾਂਦਾ ਬਾਈ, ਸੌ ਪਰਸੈਂਟ ਗਾਰੰਟੀ ਆ, ਦੇ ਸਕਦੇ ਹੋ ਤੁਸੀਂ। ਆ ਬਾਈ ਮਾਰ ਕੇ ਮੁਰਗਾ ਹਨਾ, ਜਮਾ ਨੰਬਰੀ ਨੰਬਰੀ ਜਮਾ ਉਵੇਂ ਹੀ ਪਈ ਆ ਯਾਰ।
ਕਿਸੇ ਨਟ ਨੂੰ ਵੀ ਚਾਬੀ ਨਹੀਂ ਲੱਗੀ, ਉਵੇਂ ਹੀ ਪਿਆ ਜੀ, ਉਵੇਂ ਹੀ ਪਿਆ।
ਇਹਦਾ ਏਜੰਸੀ ਵਾਲਾ ਕੰਮ ਆ, ਜਿਵੇਂ ਹੁਣ ਕਢਾ ਕੇ ਲਿਆਂਦਾ ਹੁੰਦਾ ਹੁਣੇ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਠੀਕ ਆ ਜੀ,
ਕੋਈ ਨਟ ਵੀ ਨਹੀਂ ਖੁੱਲਿਆ, ਨਾ ਹਜੇ ਤੱਕ ਕਲੱਚ ਖੁੱਲਿਆ ਜੀ ਟਰੈਕਟਰ ਦਾ, ਨਾ ਕੋਈ ਬ੍ਰੇਕ, ਨਾ ਲੈਫਟ ਟਾਪਾ, ਕਿਸੇ ਨਟ ਨੂੰ ਵੀ ਚਾਬੀ ਨਹੀਂ ਆ।
ਠੀਕ ਆ ਜੀ, ਠੀਕ ਆ ਜੀ।
ਗਰੀਸ ਵਾਲੀਆਂ ਰਬੜਾਂ ਵੀ ਉਵੇਂ ਪਈਆਂ ਜੀ ਨਾਲ।
ਜਮਾ ਉਵੇਂ ਹੀ ਪਈਆਂ ਹਨਾ।
ਹਾਂਜੀ ਹਾਂ, ਨਾ ਗੇਅਰ ਨੂੰ ਚਾਬੀ ਜੀ, ਨਾ ਕਿਸੇ ਲੈਫਟ ਨੂੰ।
ਆਹ ਤਾਂ ਬਾਈ ਸਾਂਭਿਆ ਹੀ ਬਹੁਤ ਆਇਆ ਟਰੈਕਟਰ ਹਨਾ।
ਹਾਂਜੀ, ਬਹੁਤ ਜ਼ਿਆਦਾ ਸੰਭਾਲਿਆ ਟਰੈਕਟਰ ਜੀ।
ਹਾਂ ਹਾਂ, ਬਿਲਕੁਲ ਬਿਲਕੁਲ। ਸ਼ੌਂਕ ਹੋਊ ਬਾਈ ਤੈਨੂੰ ਇਹ ਹਨਾ।
ਹਾਂਜੀ, ਸ਼ੌਂਕੀ ਬੰਦੇ ਕੋਲ ਟਰੈਕਟਰ।
ਠੀਕ ਹੈ, ਠੀਕ ਆ। ਤੇ ਬਾਈ ਜੀ ਕਿੰਨਾ ਮਾਡਲ ਦੱਸਿਆ ਸੀ ਇਹ?
ਦੋ ਹਜ਼ਾਰ ਵੀਹ ਜੀ।
ਦੋ ਹਜ਼ਾਰ ਵੀਹ।
ਹਾਂਜੀ,
ਤੇ ਹੁਣ ਜੇ ਡਿਮਾਂਡ ਦੀ ਗੱਲ ਕਰੀਏ,
ਡਿਮਾਂਡ ਇਹ ਤੇ ਸਾਢੇ ਛੇ ਮੰਗਦੇ ਆ, ਸਵਾ ਛੇ ਦਾ ਲਾਸਟ ਦੇਵਾਂ, ਜਿਹੜਾ ਵੇਖ ਕੇ ਆਊ।
ਆਪਣੀ ਵੀਡੀਓ ਜਿਹੜਾ ਦੇਖ ਕੇ ਜਾਓ, ਸਵਾ ਛੇ, ਸਾਢੇ ਛੇ ਮੰਗਦੇ ਆ।
ਹਾਂਜੀ, ਸਵਾ ਛੇ, ਸਾਢੇ ਛੇ ਮੰਗਦੇ ਆ, ਸਵਾ ਛੇ ਦਾ ਦੇਵਾਂ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਸਵਾ ਛੇ ਲੱਖ ਰੁਪਏ ਦਾ ਆਹ ਟਰੈਕਟਰ ਤੁਸੀਂ ਲਿਜਾ ਸਕਦੇ ਹੋ ਤੇ ਸਾਢੇ ਛੇ ਡਿਮਾਂਡ ਆ, ਵੈਸੇ ਸਵਾ ਛੇ ਦਾ ਦੇ ਦਾਂਗੇ।
ਹਾਂਜੀ, ਸਵਾ ਛੇ ਦਾ ਦੇ ਜਿਹੜਾ ਆਪਣੀ ਵੀਡੀਓ ਵੇਖ ਕੇ ਆਊ, ਉਹਦਾ ਮਾਨ ਤਾਨ ਕਰ।
ਲਓ ਵੀ ਮਿੱਤਰੋ, ਦੇਖ ਸਕਦੇ ਇੱਕ ਵਾਰੀ। ਠੀਕ ਹੈ, ਠੀਕ ਆ। ਤੇ ਬਾਈ ਜੀ ਨੰਬਰ ਬੋਲ ਦਿਓ ਆਪਣਾ ਇੱਕ ਵਾਰੀ।
ਨੰਬਰ ਅਠਾਨਵੇਂ ਇੱਕ ਸੌ ਬਵੰਜਾ ਇਕਾਨਵੇਂ ਚਾਰ ਸੌ ਸੱਤ ਸੱਤ ਅਠਾਨਵੇਂ ਇੱਕ ਸੌ ਬਵੰਜਾ ਇਕਾਨਵੇਂ ਚਾਰ ਸੌ ਸੱਤ।
ਅਠਾਨਵੇਂ ਇੱਕ ਸੌ ਬਵੰਜਾ ਇਕਾਨਵੇਂ ਚਾਰ ਸੌ ਸੱਤ, ਇੱਕ ਵਾਰੀ ਫੇਰ ਬੋਲ ਦਿਓ ਜੀ। ਠੀਕ ਆ ਜੀ। ਇਹ ਬਾਈ ਦਾ ਨੰਬਰ ਆ, ਪੰਜ ਗਰਾਈ ਪਿੰਡ ਆ ਹਨਾ ਜੀ, ਜ਼ਿਲ੍ਹਾ ਫਰੀਦਕੋਟ ਆ ਜੀ।
ਹਾਂਜੀ, ਪੰਜ ਗਰਾਈ ਕਲਾਂ, ਜ਼ਿਲ੍ਹਾ ਫਰੀਦ।
ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਫੋਲੋ ਕਰ ਲਿਓ ਜੀ, ਤੇ ਤਾਂ ਕਿ ਹੋਰ ਵੀ ਕਿਸਾਨ ਭਰਾਵਾਂ ਦਾ ਫਾਇਦਾ ਹੋ ਚੁੱਕੇ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਛੱਡਣ ਵਾਲਾ ਟਰੈਕਟਰ ਨਹੀਂਗਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ।